ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਤੁਹਾਨੂੰ ਜਾਨਵਰ ਦਿਖਾਉਣੇ ਆ ਸੂਏ ਸਵਾਏ, ਠੀਕ ਹੈ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਦੁੱਧ ਰੈਡੀ ਵਾਲੀਆਂ ਮੱਝਾਂ ਤੇ ਆਜੋ ਬਾਈ ਜੀ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਪਿੰਡ ਖਾਈ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਪਹਿਲਾਂ ਨੰਬਰ ਬੋਲੋ ਜੀ ਆਪਣਾ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ।
ਪਿੰਡ ਜੀ ਤੇ ਜ਼ਿਲ੍ਹਾ ਮੋਗਾ, ਨੇੜੇ ਤੇੜੇ ਆਪਣੇ ਦੀਨਾ ਸਾਹਿਬ ਤੇ ਇਧਰਲੇ ਪਾਸੇ ਆ ਗਈ, ਇਹ ਪਿੰਡ ਆ ਗਏ, ਠੀਕ ਆ।
ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ, ਆਰਾਮਤਾ ਪੱਤੋ।
ਤੇ ਮੋਗੇ ਜ਼ਿਲ੍ਹੇ ਦੇ ਪਿੰਡ ਆ ਹਨਾ ਇਹ।
ਹਾਂਜੀ, ਦੋ ਨਗ ਜੀ।
ਤੇ ਅੱਜ ਆਪਾਂ ਦੋ ਨਾਗ ਦਿਖਾਉਣੇ ਆ ਜੀ, ਠੀਕ ਆ ਜੀ। ਮੱਝਾਂ ਤਾਂ ਆਪਾਂ ਚਾਰ ਦਿਖਾਉਣੀਆਂ, ਪਰ ਦੋ ਦੋ ਕਰਕੇ ਦਿਖਾਵਾਂਗੇ ਜੀ, ਵੀਡੀਓ ਫਿਰ ਲੰਮੀ ਹੋ ਜਾਂਦੀ ਹੈ ਹਨਾ।
ਹਾਂਜੀ,
ਤੇ ਜਿਹੜੀ ਪਹਿਲੇ ਨੰਬਰ ਤੇ ਝੋਟੀ ਖੜੀ ਹੈਗੀ, ਕਿਹੜਾ ਸੂਆ ਜੀ ਇਹ?
ਇਹ ਤੀਜਾ ਸੂਆ ਜੀ, ਦੁੱਧ ਚੌਦਾਂ ਕਿਲੋ ਹੈ ਜੀ, ਰੈਡੀ ਜਮਾ, ਮਿਣ ਕੇ ਲਵੇ ਦੋ ਡੰਗ ਚ
ਰੈਡੀ ਹੈ ਜਮਾ, ਜਿਹੜਾ ਮਰਜ਼ੀ ਮਿਣ ਕੇ ਲੈ ਜੇ। ਖੋਲੋ ਜੀ, ਆਜੋ ਥੋੜਾ ਤਾਰਾ ਕਰਾਈਏ ਚੈੱਕ। ਤੇ ਚੌਦਾਂ ਕਿਲੋ ਦੁੱਧ ਜਮਾ ਰੈਡੀ ਹੈ ਨਾ, ਰੈਡੀ ਵਾਲੀ ਜਮਾ ਹੈਗੀ ਆ।
ਰੈਡੀ ਹੈ।
ਤੇ ਬਣੇ ਰਹੋ ਵੀਡੀਓ ਦੇ ਨਾਲ, ਰੇਟ ਵੀਡੀਓ ਦੇ ਵਿੱਚ ਹੀ ਹੋਊ, ਧਾਰਾਂ ਧੁਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ। ਤੇ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਹੋ। ਤੇ ਸੂਆ ਕਿਹੜਾ ਜੀ ਇਹ?
ਤੀਜਾ ਹੈ,
ਤੀਜਾ ਸੂਆ ਆ ਗਿਆ ਤੇ ਥੱਲਿਓਂ ਸਾਫ ਸੁਥਰੀ, ਠੀਕ ਹੈ ਜੀ। ਆਹ ਕਰੋ ਚੈੱਕ, ਹੂੰ ਪੂਰੀ ਸਾਫ ਸੁਥਰੀ ਤੇ ਲੇਵਾ ਵੀ ਗਵਾਹੀ ਭਰਦਾ ਵੀ ਦੁੱਧ ਇਹ ਥੱਲੇ ਹੈਗਾ ਚੌਦਾਂ ਕਿੱਲੋ। ਲਿਆਓ ਜੀ, ਆਹ ਕਰੋ ਚੈੱਕ, ਕੁਆਲਿਟੀ ਫੁੱਲ ਤੇ ਬਾਕੀ ਦਾ ਸਾਫ ਸੁਥਰੀ ਆ ਪੂਰੀ। ਆਹ ਦੇਖੋ ਜੀ, ਹੂੰ ਓਕੇ। ਛੱਡੀ ਵੀਰੇ ਬੱਚਾ ਇੱਥੇ ਲਗਾ। ਆਹ ਦੇਖੋ ਜੀ, ਬੱਚਾ ਛੱਡ ਕੇ ਧਾਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ। ਦੇਖੋ ਜੀ ਬੱਚਾ ਚਾਹੁੰਦਾ ਤੁਸੀਂ ਵੀਰੋ ਦੇਖ ਸਕਦੇ ਹੋ। ਬਾਕੀ ਤਾਂ ਗਾਰੰਟੀ ਵਾਲੇ ਸੌਦੇ ਆ, ਕੋਈ ਇਹੋ ਜਿਹੇ ਬੰਨੋ ਪੁੱਤ ਬੱਚਾ। ਆਹ ਦੇਖੋ ਚਾਰੇ ਥਣ ਤੁਹਾਨੂੰ ਦਿਖਾ ਦਈਏ, ਨਿਖੜਵੇਂ ਪੂਰੇ ਗੈਪ ਤੇ ਆ। ਤੇ ਮਾਰੋ ਜੀ ਦੋ ਦੋ ਧਾਰਾਂ ਕਰਾਈ ਕੇ ਚੈੱਕ, ਠੀਕ ਆ ਜੀ।
ਪੈਂਟ ਨਾਲ ਪਿੱਛੋਂ ਪੈਂਟ ਨਾਲ।
ਤੇ ਬਾਕੀ ਦੀ ਗੱਲ ਪਸਮਾ ਪਸਮੂ ਬਹੁਤ ਚੰਗਾ ਹੈ ਨਾ ਜੀ। ਹੂੰ ਇੱਕ ਨੰਬਰ ਪਸਮਾ ਪਸਮੂ, ਧਾਰਾਂ ਤੁਹਾਨੂੰ ਕਰਾਵਾਂਗੇ ਚੈੱਕ।
ਹਾਂਜੀ, ਪੈਂਟ ਤਾਂ ਨੂੰ
ਆ ਲਓ ਜੀ, ਤੇ ਦੇਖੋ ਪਸਮਾ ਦੇਖੋ ਝੋਟੀ ਨੇ ਸਿੱਟਿਆ। ਬਾਕੀ ਦੇ ਤੀਜਾ ਦਾ ਤੀਜਾ ਹੀ ਕਿਹਾ ਹੈਗਾ ਤੇ ਦੂਜਾ ਦਾ ਦੂਜਾ ਕਹੂਗਾ ਬਾਈ, ਠੀਕ ਹੈ ਜੀ। ਤੇ ਪਸਮਾ ਬਹੁਤ ਵਧੀਆ ਥਣ ਦਾ ਹਨਾ ਜੀ, ਇੱਕ ਨੰਬਰ ਪਸਮਾ ਹੈਗਾ।
ਪਸਮਾ ਪੂਰਾ ਜੀ, ਲਾਂਘਾ ਕੱਢ ਕੇ
ਹੂੰ ਚਲੋ ਜੀ ਮਾਰੋ ਧਾਰਾਂ, ਟਾਈਮ ਨਾ ਬਾਹਲਾ ਲਾਓ, ਵੀਡੀਓ ਆਪਣੀ ਹੁੰਦੀ ਹੈ ਲੰਮੀ। ਤੇ ਬਾਕੀ ਤਾਂ ਬਾਈ ਕਹਿੰਦਾ ਆਇਓ ਆ ਕੇ ਆਪਦੀ ਚੋ ਕੇ ਲੈ ਕੇ ਜਾਇਓ ਹਨਾ। ਆਹ ਦੇਖੋ ਜੀ ਧਾਰਾਂ ਕਰੋ ਚੈੱਕ, ਧਾਰਾਂ ਦਾ ਕਿਆ ਬਾਤ ਆ, ਮੂਹਰਲੇ ਚੋਂ ਵੀ ਮਾਰ ਦਿਓ ਦੋ ਦੋ ਬਸ। ਧਾਰਾਂ ਧੂਰਾਂ ਦੀ ਫੁੱਲ ਤਸੱਲੀ ਹੈ ਜੀ। ਓਕੇ ਜੀ, ਆਜੋ ਰੇਟ ਦੱਸੋ ਜੀ ਇਹਦਾ ਹੁਣ ਜਮਾ ਜਾਇਜ਼ ਬਸ, ਬਸ ਲੈਣ ਤੇ ਦੇਣ
ਰੇਟ ਲੈਣ ਦੇਣੇ ਦੀ ਦੁੱਧ ਦੇ ਹਿਸਾਬ ਨਾਲ ਰੇਟ ਜਮਾ ਜਾਇਜ਼ ਇੱਕ ਪੰਦਰਾਂ
ਇੱਕ ਪੰਦਰਾਂ, ਤੇ ਮਾਨਤਾਨ ਵੀ ਵਿੱਚੋਂ ਹੋਊਗਾ ਹਨਾ।
ਕਰ ਦਿਆਂਗੇ ਜੀ।
ਠੀਕ ਹੈ ਜੀ, ਮਾਨਤਾਨ ਤਾਂ ਕਰਨਾ ਹੀ ਪੈਣਾ ਆਏ ਗਏ ਬੰਦੇ ਦਾ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ, ਬੱਚਾ ਬੰਨਣ ਨਾਲ ਮੂਹਰੇ ਪਸਮਾ ਚ ਆ ਗਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਪਸਮਾ ਚ ਆ ਗਈ ਤੇ।
ਕੋਈ ਨਹੀਂ, ਇੱਕ ਇੱਕੋ ਹੀ ਗੱਲ ਹੁੰਦੀ ਆ, ਕਈ ਪਸ਼ੂ ਜਿਹੜੇ ਪਸ਼ੂ ਬੱਚੇ ਦਾ ਬਾਹਲਾ ਕਰਦੇ ਉਹ ਬੱਚਾ ਬੰਨਣ ਨਾਲ ਹੀ ਮੂਹਰੇ ਆ ਜਾਂਦੇ ਆ ਹਨਾ ਪਸਮਾ। ਤੇ ਇਹ ਕਿਹੜਾ ਸੂਆ ਜੀ?
ਇਹ ਚੌਥਾ ਜੀ। ਹਾਂ, ਹੁਣ ਤਾਂ ਤੀਜਾ ਕਹਿੰਦੇ ਸੀ, ਮੰਨ ਕੇ ਚਲ ਆਪਣੇ ਹਿਸਾਬ ਨਾਲ ਘੱਟਾ ਜੀ।
ਚੌਥਾ ਸੂਆ ਆ ਗਿਆ ਰੀਜਨਲ। ਖੋਲੋ ਇਹਨੂੰ। ਤੇ ਮਗਰ ਕੀ ਆ ਗਿਆ ਜੀ? ਕਿੰਨੇ ਕੁ ਦਿਨਾਂ ਦੀ ਸੂਈ ਵੀ ਆ?
ਇਹ ਹਜੇ ਮੈਲਾ ਨਹੀਂ ਸਿੱਟਣ ਲੱਗੀ ਜੀ।
ਓਕੇ ਜੀ।
ਹਾਂਜੀ,
ਤੇ ਕਿੰਨਾ ਦੁੱਧ ਆ ਹੁਣ?
ਦੁੱਧ ਹੁਣ ਹੋਊਗਾ ਜੀ ਲਗਭਗ ਹੋਊ ਤੇਰੇ ਗੱਟ ਗੱਟ ਬਾਰਾਂ ਹੈ ਬੋਲਾ ਹੈ, ਤੇਰਾਂ ਹੀ ਬਾਰਾਂ ਹੀ ਦੱਸਾਂਗੇ।
ਚਲੋ ਠੀਕ ਹੈ। ਆਹ ਦੇਖੋ, ਛੱਡ ਦਿਓ, ਪਹਿਲਾਂ ਧਾਰਾਂ ਮਾਰ ਕੇ ਬਾਅਦ ਚ ਦਿਖਾ ਦਿਆਂਗੇ। ਆਹ ਦੇਖੋ ਵੀਰੋ, ਧਾਰਾਂ ਧੂਰਾਂ ਤੁਹਾਨੂੰ ਕਰਾ ਦਿੰਦੇ ਆ ਚੈੱਕ, ਮੁੜ ਕੇ ਤੋਰਾ ਤਾਰਾ ਕਰਾ ਦਿੰਦੇ ਚੈੱਕ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਆਹ ਦੇਖੋ ਜੀ ਵੀਰੋ, ਉੱਤਰ ਤਾਂ ਪਹਿਲਾਂ ਹੀ ਆਈ ਸੀਗੀ, ਬੱਚਾ ਬੰਨਣਾ। ਚਲੋ ਬੰਨੋ ਬੱਚਾ ਜੀ। ਤੇ ਮੱਝ ਇਹ ਵੀ ਦੁੱਧ ਵਾਲੀ ਆ ਹਨਾ ਜੀ?
ਹਾਂਜੀ, ਪੰਦਰਾਂ ਸੋਲਾਂ ਆਰਾਮ ਨਾਲ ਦੇ ਦੂ।
ਪਸਮਾ ਪਸਮੂ ਕਰੋ ਚੈੱਕ, ਇੱਕ ਨੰਬਰ। ਠੀਕ ਆ ਜੀ। ਕਿੰਨਾ? ਤੇਰਾਂ ਕਿਲੋ ਆ ਜੀ ਹੁਣ ਇਹ ਥੱਲੇ?
ਹਾਂ, ਇੱਕ ਤੋਰ ਕੇ ਦਿਖਾਈ ਕਰੋ।
ਹਾਂ, ਦਿਖਾ ਦਾਂਗੇ ਬਾਅਦ ਚ ਤੋਰ ਕੇ ਜ਼ਰੂਰ ਦਿਖਾਵਾਂਗੇ। ਤੇ ਕੱਦ ਕਾਠ ਦੋਨਾਂ ਦੇ ਠੀਕ ਆ ਜੀ। ਤੇ ਗੱਲਬਾਤ ਤੁਹਾਡੀ ਬਾਅਦ ਚ ਕਰਾਵਾਂਗੇ। ਰੇਟ ਇਹਦਾ ਵੀਡੀਓ ਦੇ ਵਿੱਚ ਹੀ ਹੋਊਗਾ। ਚੱਕੋ ਜੀ ਬਾਲਟੀ, ਮਾਰੋ ਧਾਰਾਂ। ਤੇ ਦੁੱਧ ਵਾਲੇ ਸੌਦੇ ਆ ਜੀ, ਠੀਕ ਆ। ਆ ਦੇਖੋ,
ਹਾਂ
ਧਾਰ ਦਿਓ ਤੇ ਮਾਰੋ ਦੋ ਦੋ ਧਾਰਾਂ ਕਰਾ। ਮਗਰ ਦੀ ਪਸਮਾ ਤੁਹਾਨੂੰ ਦਿਖਾਵਾਂਗੇ। ਆ ਦੇਖੋ ਜੀ, ਇੱਕ ਨੰਬਰ ਤੇ ਦੁੱਧ ਵਾਲੀ ਮੱਝ ਆ ਜੀ, ਸੂਆ ਚੌਥਾ।
ਹਾਂ, ਬਹੁਤ ਮੋਟੀ ਹੈ ਜੀ।
ਧਾਰ ਮੋਟੀ ਪੋਲੀ ਰੂੰ ਵਰਗੀ ਹੈ ਨਾ।
ਹਾਂਜੀ,
ਦੂਜਾ ਜੋ ਮਾਰ ਦਿਓ ਜੀ। ਆ ਦੇਖੋ ਜੀ, ਮਗਰਲੇ 'ਚ ਫੇਰ ਕਰੋ ਧਾਰਾਂ ਚੈੱਕ। ਓਕੇ, ਮੂਹਰਲੇ 'ਚ ਹੋਰ ਮਾਰ ਦੇ ਬਾ ਦੋ ਦੋ।
ਤਾਂ ਖੋਲ ਕੇ ਦਿਖਾਈ ਮਾੜਾ ਜਿਹਾ।
ਓਕੇ ਜੀ, ਓਕੇ ਜੀ। ਇਹਨੂੰ ਤੋਰੋ ਕਰਾ, ਤੋਰਾ ਤਾਰਾ ਕਰਾ ਅੱਗੇ ਚੈੱਕ। ਤੇ ਬਾਕੀ ਦੀ ਗੱਲ ਚੰਗੀ ਹੈਗੀ, ਥਣ ਲੇਵੇ ਵਾਲੀ ਹੈ ਵੀ। ਤੇ ਬਾਕੀ ਦਾ ਹਜੇ ਸਮਾਂ ਪਿਆ ਗਾ ਚਵਾਈ ਦੇ ਵਿੱਚ, ਦੋ ਘੰਟੇ ਪਹਿਲਾਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਠੀਕ ਆ।
ਦੁੱਧ
ਉਸ ਹਿਸਾਬ ਨਾਲ ਜੱਜ ਕਰ ਲਿਓ, ਦੋ ਘੰਟਿਆਂ ਨੂੰ ਚੰਗੇ ਇਹਨਾਂ ਨੇ ਭਰ ਜਾਣਾਗਾ ਤੇ ਹੁਣ ਵੀ ਚੰਗਾ ਭਰਗਾ। ਬਾਕੀ ਦੀ ਗੱਲ ਦੁੱਧ ਬਾਈ ਕਹਿੰਦਾ ਤਸੱਲੀ ਹੈਗੀ, ਜਿੰਨਾ ਕਹਿ ਤਾ ਤੇਰਾਂ ਤੇ ਚੌਦਾਂ ਕਿਲੋ ਮਿਣ ਕੇ ਲੈ ਜਾਓ ਹਨਾ ਜੀ। ਹਾਂ, ਉਹ ਨਹੀਂ ਕੋਈ ਗੱਲ ਹੈਗੀ ਵੀ ਦੁੱਧ ਨਾ ਹੋਵੇ, ਦੁੱਧ ਤਸੱਲੀ ਵਾਲਾ ਹੋਊਗਾ। ਤੇ ਤੁਹਾਨੂੰ ਤੋਰਾ ਤਾਰਾ ਕਰਾਉਣੇ ਆ ਜੀ ਚੈੱਕ।
ਨਹੀਂ, ਇਹ ਥੱਲੇ ਬਾਰਾਂ ਕਿਲੋ ਬੋਲਾ।
ਬਾਰਾਂ ਕਿਲੋ ਜੀ, ਬਾਰਾਂ ਬਾਰਾਂ ਤਾਂ ਬਾਰਾਂ ਕਹਿ ਕੇ ਦਿਓ ਜੀ।
ਹਾਂਜੀ, ਬਾਰਾਂ।
ਠੀਕ ਹੈ ਜੀ। ਇਹ ਥੱਲੇ ਬਾਰਾਂ ਕਿਲੋ ਆ ਜੀ, ਰੈਡੀ ਹੈ ਜੀ।
ਉਹ ਦੇ ਦੂ ਪੰਦਰਾਂ ਕਿਲੋ ਜੀ, ਹਜੇ ਮੈਲਾ ਮੂਲਾ ਤੋਂ ਸਾਫ਼ ਨਹੀਂ।
ਠੀਕ ਆ। ਆਹ ਦੇਖੋ, ਲਿਓ ਮੋੜ ਲਿਓ ਜੀ, ਮੋੜ ਲਿਓ, ਮੋੜ ਲਿਓ, ਕਰੋ ਚੈੱਕ। ਕੁਆਲਿਟੀ ਪੂਰੀ ਵਧੀਆ ਇਹਦੀ ਵੀ। ਤੇ ਬਾਰਾਂ ਕਿਲੋ ਤੇ ਇਹਦੇ ਥੱਲੇ ਚੌਦਾਂ ਕਿਲੋ ਜੀ।
ਹਾਂਜੀ,
ਤੇ ਇਹਦਾ ਹੁਣ ਬਾਰਾਂ ਕਿਲੋ ਵਾਲੀ ਦਾ ਫਿਰ ਰੇਟ ਕੀ ਕਰਦੇ ਹੋ ਜੀ ਆਪਾਂ ਜਮਾਂ ਜਾਇਜ਼?
ਇੱਕ ਪੰਜ ਹੈ।
ਇਹਦਾ ਇੱਕ ਪੰਜ ਜੀ ਤੇ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ
ਤੇ ਇਹਦੇ ਥੱਲੇ ਚੌਦਾਂ ਕਿਲੋ, ਇਹ ਥੱਲੇ ਬਾਰਾਂ ਕਿਲੋ ਮਿਣ ਕੇ ਦੇ ਦਿਆਂਗੇ ਬਾਈ ਕਹਿੰਦਾ।
ਹਾਂਜੀ।
ਤੇ ਬਾਕੀ ਦਾ ਨੰਬਰ ਫੇਰ ਬੋਲੋ ਜੀ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਦਸ।
ਪਿੰਡ ਖਾਈ ਤੇ ਦੋ ਸੌਦੇ ਸੀ, ਦੋਨੇ ਤੁਹਾਨੂੰ ਦਿਖਾਤੇ ਆ। ਤੇ ਬਾਕੀ ਸਾਰੇ ਵੀਰਾਂ ਦਾ ਤਾਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।